ਮਾਨ ਨੇ ਕਈ ਵੱਡੇ ਸਵਾਲ ਕਹਿ ਦਿੱਤੇ ਗਏ ਆ ਵੀ ਜਿਹੜੇ ਕਿ ਇਹ ਜਵਾਨੀ ਨੂੰ, ਸਾਡੀ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਰਾਹ ਤੇ ਤੋਰਨ ਵਾਲਿਆਂ ਦੇ ਖਿਲਾਫ ਅਸੀਂ ਹਰ ਵਕਤ ਕਾਰਵਾਈ ਕਰਦੇ ਰਵਾਂਗੇ ਤੇ ਜਿਹੜੀ ਕਿ ਸ਼ੁਰੂ ਤੋਂ ਕਰਦੇ ਵੀ ਆਉਂਦੇ ਆ। ਤੇ ਪਹਿਲਾਂ ਇੱਕ ਵੀਡੀਓ ਸੁਣਾ ਦਈਏ ਦੋ ਕੁ ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਭਗਵੰਤ ਮਾਨ ਦਾ ਕੀ ਕਹਿਣਾ।
ਮਿਲੂਗੀ, ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਸੀਂ ਨਹੀਂ ਕੇਅਰ ਕਰਦੇ ਇਸ ਗੱਲ। ਸੋ ਇਸੇ ਕਰਕੇ ਤੁਸੀਂ ਜ਼ਿਆਦੇ ਖੁਸ਼ ਹੋ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀ, ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ। ਮੈਂ ਤਾਂ ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਅਸੀਂ ਸਜ਼ਾ ਦੇਵਾਂਗੇ ਜੀ ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਚੋਂ ਨਿਕਲਿਆ ਹੋਇਆ। ਇੱਥੇ ਹੀ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਗਿਲਦੇ ਰਵਾਂਗੇ, ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ, ਹੈਨਾ, ਮਿਲਦੇ ਗਿਲਦੇ ਰਵਾਂਗੇ। ਕੋਈ ਕੰਮਕਾਰ ਹੋਵੇ, ਲੋਕਲ ਐਮਐਲਏ ਨੂੰ ਦੱਸ ਦਿਓ, ਕੋਈ ਕਿਤੇ ਡੀਸੀ ਤੱਕ ਜਾਂ ਕੋਈ ਹੋਰ ਜੇ ਕੋਈ ਸੁਝਾਅ ਹੋਵੇ ਉਹ ਵੀ ਦੱਸ ਦਿਓ। ਮੇਰੇ ਤੱਕ ਉਹ ਪਹੁੰਚ ਹੀ ਜਾਂਦੇ ਲਗਭਗ ਸਾਰੇ। ਮੈਂ ਪੜ੍ਹਦਾ ਸਾਰਿਆਂ ਨੂੰ, ਗੱਡੀ 'ਚ ਪੜ੍ਹਦਾ ਜਾਂ ਕਿਤੇ ਵੀ ਜਾਵਾਂ, ਫਿਰ ਮੈਂ ਉਹਨਾਂ ਨੂੰ ਬੈਕ ਕਾਲ ਵੀ ਕਰਦਾ ਵੀ ਆਹ ਚੀਜ਼ ਘੱਟ ਹੈ, ਇਹਦੇ ਇਹਦੇ ਬਾਰੇ ਕੀ ਕਰ ਸਕਦੇ ਆ, ਇਹਦੇ ਬਾਰੇ ਕੀ ਕਰ ਸਕਦੇ ਆ। ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਹਾਂ ਫਿਰ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਬਜ਼ੁਰਗ ਇੰਨੀ ਭਾਰੀ ਗਿਣਤੀ ਚ ਆਏ ਹੋ। ਤੁਸੀਂ ਬਹੁਤ ਵੋਟਾਂ ਪਾ ਲਈਆਂ ਉਹਨਾਂ ਨੂੰ, ਤੁਸੀਂ ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਵੋਟਾਂ ਪਾਉਂਦੇ ਪਾਉਂਦੇ। ਬਥੇਰੀਆਂ ਉਮੀਦਾਂ 'ਚ ਵੋਟਾਂ ਪਾਈਆਂ, ਤੁਹਾਡਾ ਕਸੂਰ ਕੋਈ ਨਹੀਂ, ਉਮੀਦਾਂ 'ਚ ਪਾਈਆਂ ਵੀ ਚੱਲ ਯਾਰ ਠੀਕ ਹੀ ਹੋ ਗਏ ਹੋਣਗੇ ਸ਼ਾਇਦ ਐਤਕੀ, ਪਾ ਦਿੰਨੇ ਆ ਪਾ ਦਿੰਨੇ ਆ, ਪਰ ਨਹੀਂ, ਉਹਨਾਂ ਨੇ ਆਪਣੇ ਹੱਕ 'ਚ ਕਦੇ ਵੋਟ ਨਹੀਂ ਪਾਈ, ਆਪਾਂ ਨੇ ਉਹਨਾਂ ਦੇ ਹੱਕ ਖੂਹ ਭਰਤੇ ਉਹਨਾਂ ਦੀਆਂ ਵੋਟਾਂ ਪਾ ਪਾ ਕੇ ਉਹਨਾਂ ਨੂੰ। ਸੋ ਇਸ ਕਰਕੇ
ਇਹ ਜੋ ਬਈ ਸੀਐਮ ਭਗਵੰਤ ਮਾਨ ਦਾ ਅੱਜ ਦਾ ਭਾਸ਼ਣ ਸੀ, ਜਿਹਦੇ ਵਿੱਚ ਬਿਕਰਮ ਮਜੀਠੀਏ ਦੀਆਂ ਮੁਸੀਬਤਾਂ ਵੱਧਦੀਆਂ ਨਜ਼ਰ ਆਉਂਦੀਆਂ ਤੇ ਪਰ ਪੰਜਾਬ ਦੇ ਲੋਕ ਜੋ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆ, ਪਹਿਲਾਂ ਇਹਦੇ ਖਿਲਾਫ ਹੋ ਗਏ ਸੀ, ਕਿਉਂਕਿ ਜਿਹੜੇ ਹੁਣ ਆਪਾਂ ਗੱਲ ਕਰੀਏ ਦਿੱਲੀ ਵਾਲਾ ਲਾਲਾ, ਜਿਹੜੇ ਦਿੱਲੀ ਵਾਲੇ ਤਿੰਨ ਚਾਰ ਲੀਡਰ ਆ ਗਏ, ਇਹ ਇੱਕ ਗਲਤ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਇਹ ਆਪਣੇ ਬੰਨਿਓ ਜਿਹੜੀ ਇੱਕ ਆਹ ਕਾਨੂੰਨ ਲਾਗੂ ਕੀਤਾ ਸੀ ਲੈਂਡ ਪੂਲਿੰਗ ਦਾ, ਪਰ ਉਹਦਾ ਕਰਕੇ ਵਿਰੋਧ ਸੀ ਕਿਸਾਨਾਂ ਵੱਲੋਂ ਵੀ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿੱਤਾ ਗਿਆ। ਇਸ ਕਰਕੇ ਪੰਜਾਬ ਦੇ ਲੋਕ ਫਿਰ ਤੋਂ ਇਹਨਾਂ ਦੇ ਹੱਕ ਦੇ ਵਿੱਚ ਖੜ ਜਾਣਗੇ, ਕਿਉਂਕਿ ਇੱਕ ਪਾਸੇ ਹੁਣ ਜਿਹੜੇ ਬਾਦਲਾਂ ਨੂੰ ਇਹ ਆ ਵੀ ਸਾਡੇ ਡਰ ਤੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ, ਮਜੀਠ ਇਹਨਾਂ ਨੂੰ ਇਹ ਹੈਗਾ ਜਿਹੜਾ ਕਿ ਰਵਨੀਤ ਬਿੱਟੂ ਆ ਵੀ ਮੇਰੇ ਡਰ ਤੋਂ ਵਾਪਸ ਲਿਆ, ਬੀਜੇਪੀ ਨੂੰ ਇਹ ਸਾਡੇ ਡਰ ਤੋਂ, ਪਰ ਇਹ ਕਿਸੇ ਦੇ ਡਰ ਤੋਂ ਵਾਪਸ ਨਹੀਂ ਲਿਆ। ਇਹ ਖੁਦ ਇਹ ਆਮ ਆਦਮੀ ਪਾਰਟੀ ਬੰਨਿਓ ਜਿਹੜਾ ਸੀਐਮ ਭਗਵੰਤ ਮਾਨ ਨੂੰ ਪਤਾ ਲੱਗ ਗਿਆ ਸੀ ਵੀ ਪੰਜਾਬ ਦੇ ਲੋਕ ਮੇਰੇ ਵਿਰੁੱਧ ਹੋ ਗਏ, ਪੰਜਾਬ ਦਾ ਸਾਰੇ ਕਿਸਾਨ ਭਾਈਚਾਰਾ, ਸਾਰੇ ਮਜ਼ਦੂਰ ਸਾਰੇ ਮੇਰੇ ਵਿਰੁੱਧ ਆ, ਕਿਉਂਕਿ ਜਿਹੜੀ ਪੰਚਾਇਤੀ ਜਗ੍ਹਾ ਕੁਝ ਕੁ ਉਹਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਸੀ ਜਿਹੜੇ ਅੱਜ ਤੋਂ ਸੌ ਸਾਲ ਦੇ ਪਹਿਲਾਂ ਬੈਠੇ ਆ, ਤੇ ਕੁਝ ਕੁ ਜਿਹੜੇ ਜ਼ਮੀਨਾਂ ਆਪਣੀਆਂ ਆਪਣੇ ਹੱਕ 'ਚ ਕਿਸੇ ਕੋਲੇ ਵੀਹ ਕਿੱਲੇ, ਤੀਹ ਜਾਂ ਸੌ ਜਾਂ ਡੇਢ ਸੌ ਜਿੰਨੇ ਵੀ ਆ, ਜੋ ਆਪਣੀ ਜ਼ਮੀਨ ਨਹੀਂ ਵੇਚਣਾ ਚਾਹੁੰਦਾ, ਧੱਕੇ ਨਾਲ ਜ਼ਮੀਨਾਂ ਕਬਜ਼ਾ ਕਰਨਾ ਚਾਹੁੰਦੇ ਸੀ ਵੀ ਤੁਹਾਨੂੰ ਅਸੀਂ ਇਹ ਦੇਵਾਂਗੇ ਜੀ, ਇਹ ਕਰ ਦਾਂਗੇ ਜੀ। ਪਹਿਲਾ ਭਾਸ਼ਣ ਹੁੰਦਾ ਗਾ ਕੇਜਰੀਵਾਲ ਦਾ, ਦੂਜਾ ਭਾਸ਼ਣ ਹੁੰਦਾ ਗਾ ਭਗਵੰਤ ਮਾਨ ਦਾ, ਜਿਹਦੇ ਵਿੱਚ ਹੁਣ ਹਰ ਵਕਤ ਇਹਨਾਂ ਦੀ ਨਜ਼ਰ ਪੰਜਾਬ ਤੇ ਟਿਕੀ ਹੋਈ ਆ ਵੀ ਕਿਵੇਂ ਨਾ ਕਿਵੇਂ ਅਸੀਂ ਪੰਜਾਬ 'ਚ ਪੈਰ ਪਸਾਰੀਏ। ਪਰ ਜਦੋਂ ਇਹ ਸੀਐਮ ਭਗਵੰਤ ਮਾਨ ਨੂੰ ਪਤਾ ਲੱਗਾ ਮੇਰਾ ਵੀ ਵਿਰੋਧ ਹੋਣ ਲੱਗ ਗਿਆ, ਸਾਡੀ ਪਾਰਟੀ ਫਿਰ ਪੰਜਾਬ 'ਚੋਂ ਦੋ ਹਜ਼ਾਰ ਸਤਾਈ ਦੇ ਵਿੱਚ ਸਫਾਇਆ ਹੋ ਜੂ, ਜਿਵੇਂ ਦਿੱਲੀ ਤੋਂ ਇਹਨਾਂ ਦਾ ਹੋ ਗਿਆ। ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿੱਤਾ ਗਿਆ, ਜਿਹਦੇ ਵਿੱਚ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਫਿਰ ਤੋਂ ਖੜ ਗਏ ਆ। ਪਰ ਅਕਾਲੀ ਦਲ ਇੱਕ ਪਾਸੇ ਇਹਨਾਂ ਦੇ ਵਿਰੋਧ ਦੇ ਵਿੱਚ ਉਹ ਆ ਗਏ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਲੈਂਡ ਪੂਲਿੰਗ ਪਾਲਿਸੀ ਅਸੀਂ ਲਾਗੂ ਨਹੀਂ ਹੋਣ ਦੇਣੀ। ਇਹਨਾਂ ਨੂੰ ਇਹ ਸੀ ਜੋ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਵੀ ਬੋਲ ਰਿਹਾ ਸੀ ਬਾਦਲ, ਜਿਹੜਾ ਸੁਖਬੀਰ ਬਾਦਲ ਆ, ਤੇ ਆਮ ਲੋਕਾਂ ਨੂੰ ਵੀ ਕਹਿ ਰਿਹਾ ਸੀ ਆਪਣੇ ਬੰਨਿਓ ਵੀ ਜਿਹੜੀ ਇਹ ਸਰਕਾਰ ਆ ਇਹਨੂੰ ਤੁਸੀਂ ਇਕਜੁੱਟ ਹੋ ਕੇ ਟੱਕਰ ਦਿਓ, ਅਸੀਂ ਤੁਹਾਡੇ ਨਾਲ ਖੜੇ ਆ, ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਨਹੀਂ ਹੋਣ ਦੇਵਾਂਗੇ। ਤਾਂ ਇਹਦੇ ਵਿੱਚ ਬਈ ਸੀਐਮ ਭਗਵੰਤ ਮਾਨ ਨੂੰ ਵੀ ਪਤਾ ਲੱਗ ਗਿਆ ਸੀ ਮੇਰਾ ਵਿਰੋਧ ਹੋਣ ਲੱਗ ਗਿਆ, ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿੱਤਾ ਗਿਆ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਬਿਕਰਮ ਮਜੀਠੀਆ ਨੂੰ ਲੈ ਕੇ ਸੀ ਅੱਜ ਦਾ ਟੌਪਿਕ, ਇਹ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜੀਆਂ ਕਿ ਬਈ ਅੱਜ ਦੀ ਵੀਡੀਓ ਸਿਰਫ ਪੰਜ ਮਿੰਟ ਹੋਏ ਖਬਰ ਆਈ ਨੂੰ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।